ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਛੀਵਾੜੇ ਦੀ ਥਾਂ ਸਾਡੇ ਲਈ ਬੜੀ ਮੁਕੱਦਸ ਆ। ਪੰਥ ਦੇ ਵਾਲੀ ਸ਼ਾਹੇ ਸ਼ਹਿਨਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਦੋਂ ਚਮਕੌਰ ਦੀ ਗੜ੍ਹੀ ਚੋਂ ਤਾੜੀ ਮਾਰ ਕੇ ਨਿਕਲੇ, ਪੰਥ ਦਾ ਹੁਕਮ ਹੀ, ਔਰ ਵੱਖ-ਵੱਖ ਥਾਵਾਂ ਤੋਂ ਹੁੰਦੇ ਹੋਏ ਇੱਥੇ ਸੱਚੇ ਪਾਤਸ਼ਾਹ ਨੇ ਫਿਰ ਟਿੰਡ ਦਾ ਸਰ੍ਹਾਣਾ ਲਾਇਆ ਸੀ। ਮੈਂ ਉਹ ਖੂਹ ਵੀ ਦੇਖਿਆ, ਮੈਂ ਅੱਗੇ ਵੀ ਇੱਥੇ ਆਉਣਾ। ਤੋ ਇਹ ਤੇ ਸਾਡੇ ਲਈ ਬੜੀ ਮੁਕੱਦਸ ਥਾਂ ਵਾ, ਜਿੱਥੇ ਪਾਤਸ਼ਾਹ ਨੇ ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਤੋਂ ਬਾਅਦ ਵੀ ਰੱਬ ਦਾ ਸ਼ੁਕਰਾਨਾ ਕੀਤਾ ਸੀ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਇੱਥੇ ਹੀ ਸੱਚੇ ਪਾਤਸ਼ਾਹ ਦੇ ਨਾਲ ਭਾਈ ਦਇਆ ਸਿੰਘ ਹੋਣੀ। ਮਾਛੀਵਾੜੇ ਦੇ ਜੰਗਲਾਂ ਦੇ ਵਿੱਚੋਂ ਹੀ ਸਿੱਖੀ ਦੀ ਚੜ੍ਹਦੀ ਕਲਾ ਦਾ ਰਾਹ ਨਿਕਲਦਾ। ਮਾਛੀਵਾੜੇ ਦੇ ਜੰਗਲ ਹੀ ਸਾਨੂੰ ਦੱਸਦੇ ਆ ਕਿ ਔਖੇ ਤੋਂ ਔਖਾ ਸਮਾਂ ਹੋਵੇ, ਬਿਪਤਾ ਦਾ ਸਮਾਂ ਹੋਵੇ, ਜੇ ਰੱਬ ਦੇ ਆਸਰੇ ਦੇ ਉੱਤੇ ਆ ਤੇ ਆਪਾਂ ਸਾਰੀਆਂ ਬਿਪਤਾਵਾਂ ਤੋਂ ਬਾਹਰ ਨਿਕਲ ਜਾਂਗੇ। ਇਹ ਸਾਡੇ ਗੁਰੂ ਦੀ ਧਰਤੀ ਆ। ਹਰ ਸਿੱਖ ਨੂੰ ਇਸ ਧਰਤੀ ਨੂੰ ਸਿਜਦਾ ਕਰਨ ਆਉਣਾ ਚਾਹੀਦਾ ਔਰ ਇੱਥੋਂ ਇਹ ਪ੍ਰੇਰਣਾ ਲੈਣੀ ਚਾਹੀਦੀ ਆ ਕਿ ਸਾਡੇ ਗੁਰੂ ਨੇ ਪੰਥ ਲਈ ਪੁੱਤ ਸ਼ਹੀਦ ਕਰਵਾ ਕੇ ਵੀ ਰੱਬ ਦਾ ਸ਼ੁਕਰਾਨਾ ਕੀਤਾ। ਅਸੀਂ ਉਸ ਗੁਰੂ ਵਾਲੇ ਬਣੀਏ, ਗੁਰੂ ਦੇ ਨੇੜੇ ਆਈਏ, ਗੁਰੂ ਵਾਲੇ ਬਣੀਏ, ਗੁਰੂ ਦੇ ਰਸਤੇ ਦੇ ਉੱਤੇ ਤੁਰੀਏ। ਤੋ ਮੇਰਾ ਇੱਥੇ ਆਉਣ ਦਾ ਸੱਚੇ ਪਾਤਸ਼ਾਹ ਨੂੰ ਨਤਮਸਤਕ ਹੋਣਾ ਔਰ ਮੈਂ ਅਰਦਾਸ ਕੀਤੀ ਆ ਸੱਚੇ ਪਾਤਸ਼ਾਹ ਦੇ ਅੱਗੇ ਕਿ ਪਾਤਸ਼ਾਹ ਪੰਥ ਦੀ ਚੜ੍ਹਦੀ ਕਲਾ ਕਰੇ, ਪੰਥ 'ਚ ਏਕਤਾ ਤੇ ਇਤਫਾਕ ਕਰੇ। ਜਿਹੜੀਆਂ ਜਿਹੜੀਆਂ ਵੀ ਅੱਜ ਸਾਨੂੰ ਚੁਣੌਤੀਆਂ ਵਾਂ ਜਾਂ ਮੁਸ਼ਕਲਾਂ ਵਾਂ, ਗੁਰੂ ਸਾਨੂੰ ਥਾਪੜਾ ਦਵੇ, ਅਸੀਂ ਉਹਨਾਂ ਦਾ ਸਾਹਮਣਾ ਕਰੀਏ। ਇਹ ਪੰਜਾਬ ਜਿਹੜਾ ਗੁਰੂਆਂ ਦੇ ਨਾਂ 'ਤੇ ਜਿਉਂਦਾ ਵਾ, ਇੱਥੇ ਕੋਈ ਨਸ਼ਾ ਨਾ ਹੋਵੇ, ਇੱਥੇ ਕਿਸੇ ਨਾਲ ਧੱਕੇਸ਼ਾਹੀ ਨਾ ਹੋਵੇ, ਇੱਥੇ ਕੋਈ ਗਰੀਬ ਮਾਰ ਨਾ ਹੋਵੇ, ਇੱਥੇ ਕੋਈ ਭੁੱਖਾ ਨਾ ਹੋਵੇ, ਇੱਥੇ ਅਸੀਂ ਪ੍ਰੇਮ ਪਿਆਰ ਮੁਹੱਬਤ ਦੇ ਨਾਲ ਰਹੀਏ। ਇਹ ਅਰਦਾਸ ਮੈਂ ਪੰਥ ਦੇ ਵਾਲੀ ਗੁਰੂ ਗੋਬਿੰਦ ਸਿੰਘ ਜੀ ਅੱਗੇ ਇੱਥੇ ਮਾਛੀਵਾੜੇ ਦੀ ਧਰਤੀ 'ਤੇ ਕੀਤੀ ਹੈ।
ਪਹਿਲਗਾਮ ਦੀ ਘਟਨਾ ਤੋਂ ਬਾਅਦ ਜਥੇਦਾਰ ਸਾਹਿਬ, ਜੰਗ ਦਾ ਮਾਹੌਲ ਬਣਿਆ, ਡਰ ਦਾ ਮਾਹੌਲ ਵੀ ਆ ਤੇ ਕਰਤਾਰਪੁਰ ਸਾਹਿਬ ਇੱਕ ਸੰਗਤ ਵੀ ਘਟ ਗਈ ਹੈ, ਉਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ?
ਦੇਖੋ, ਜਿਵੇਂ ਜੋ ਕੁਛ ਚੱਲਦਾ ਵਾ ਮੀਡੀਏ ਦੇ ਵਿੱਚ, ਉਹਦਾ ਕਿਤੇ ਨਾ ਕਿਤੇ ਅਸਰ ਜਿਹੜਾ ਉਹ ਹਰ ਪਾਸੇ ਹੁੰਦਾ। ਪਰ ਮੈਂ ਸੰਗਤ ਨੂੰ ਅਪੀਲ ਕਰੂੰਗਾ ਕਿ ਲਾਂਘਾ ਸਾਡਾ ਖੁੱਲ੍ਹਾ ਆ ਅਤੇ ਸਾਨੂੰ ਖੁੱਲ੍ਹ ਦਿਲੀ ਦੇ ਨਾਲ ਗੁਰੂ ਨਾਨਕ ਪਾਤਸ਼ਾਹ ਦੀ ਇਹ ਮੁਬਾਰਕ ਧਰਤੀ ਆ, ਜਿੱਥੇ ਗੁਰੂ ਸਾਹਿਬ ਨੇ ਜ਼ਿੰਦਗੀ ਦੇ ਅਖੀਰਲੇ ਕੋਈ ਅਠਾਰਾਂ ਉੱਨੀ ਵਰ੍ਹੇ ਬਤੀਤ ਕੀਤੇ, ਖੇਤੀਬਾੜੀ ਕੀਤੀ, ਧਰਮਸ਼ਾਲਾ ਕਾਇਮ ਕੀਤੀ। ਅਤੇ ਇਹ ਬੜੇ ਚਿਰ ਦੀ ਸਿੱਖਾਂ ਦੀ ਇੱਕ ਮੰਗ ਵੀ ਆ ਵੀ ਆਪਾਂ ਨੂੰ ਦਰਸ਼ਨ ਦੀਦਾਰ ਮਿਲਣ। ਇਹ ਲਾਂਘਾ ਖੁੱਲ੍ਹਣਾ ਹੀ ਗੁਰੂ ਦੀ ਬੜੀ ਵੱਡੀ ਕਲਾ ਸੀ। ਉੱਨੀ ਦੇ ਵਿੱਚ ਇਹ ਖੁੱਲ੍ਹਾ ਪੰਜ ਸੌ ਪੰਜਾਹ ਸਾਲਾਂ 'ਤੇ। ਹੁਣ ਜਦੋਂ ਲਾਂਘਾ ਖੁੱਲ੍ਹਾ ਆ ਤਾਂ ਸੰਗਤਾਂ ਨੂੰ ਵੱਧ ਚੜ੍ਹ ਕੇ ਉੱਥੇ ਜਾਣਾ ਚਾਹੀਦਾ। ਸਰਕਾਰ ਨੂੰ ਵੀ ਥੋੜ੍ਹੇ ਜਿਹੇ ਨਿਯਮ ਸੌਖੇ ਕਰ ਦੇਣੇ ਚਾਹੀਦੇ ਆ ਤਾਂ ਕਿ ਕੋਈ ਵੀ ਉੱਥੇ ਜਾ ਸਕੇ। ਜਿਵੇਂ ਸਿੱਖਾਂ ਦੀ ਇਹ ਡਿਮਾਂਡ ਰਹੀ ਆ ਕਿ ਤੁਸੀਂ ਪਾਸਪੋਰਟ ਦੀ ਸ਼ਰਤ ਹਟਾ ਕੇ ਆਧਾਰ ਕਾਰਡ ਕਰ ਦਿਓ, ਕਿਉਂਕਿ ਵੀਜ਼ਾ ਤੇ ਨਹੀਂ ਲੱਗਣਾ ਹੁੰਦਾ, ਉੱਥੇ ਜਾਣਾ ਵਾ ਤੇ ਆਉਣਾ ਵਾ। ਉਹਦੇ ਨਾਲ ਕੀ ਆ, ਭਾਵੇਂ ਕੋਈ ਇੱਥੇ ਕਿਸੇ ਵੀ ਧਰਮ ਦਾ ਕੋਈ, ਕਈ ਬਜ਼ੁਰਗਾਂ ਨੂੰ ਜਾਣ ਦੀ ਬੜੀ ਇੱਛਾ ਵਾ ਕਿ ਅਸੀਂ ਉੱਥੇ ਜਾਈਏ ਕਰਤਾਰਪੁਰ ਸਾਹਿਬ, ਉਹ ਵੀ ਜਾ ਸਕਦੇ ਆ। ਬਾਕੀ ਮਾਹੌਲ ਹੋ ਜਾਊਗਾ ਠੀਕ। ਮੈਂ ਗੁਰੂ ਅੱਗੇ ਅਰਦਾਸ ਕਰਦਾ ਵਾਂ ਕਿ ਸੱਚੇ ਪਾਤਸ਼ਾਹ ਇੱਥੇ ਮੁਹੱਬਤ ਕਰੇ ਫਿਰ, ਔਰ ਜੋ ਵੀ ਮਾਹੌਲ ਬਣਿਆ ਇਹ ਨਾ ਬਣੇ, ਅਸੀਂ ਬੜੇ ਪਿਆਰ ਤੇ ਇਤਫਾਕ ਦੇ ਨਾਲ ਰਹੀਏ, ਕਿਉਂਕਿ ਜੰਗ ਕਿਤੇ ਵੀ ਚੰਗੀ ਨਹੀਂ ਆ। ਜੰਗ ਮਨੁੱਖਤਾ ਲਈ ਤੇ ਘਾਤਕ ਹੈ ਹੀ ਆ। ਜਿਹੜੇ ਆ ਕੁਦਰਤ ਦੇ ਵਿੱਚ ਜੀਵ ਜੰਤੂ ਆ, ਹੀਰੋਸ਼ੀਮਾ ਤੇ ਨਾਗਾਸਾਕੀ 'ਚ ਕੀ ਬਣਿਆ ਆਪਾਂ ਜਾਣਦੇ ਆ। ਤੋ ਸੰਵਾਦ ਹੀ ਹੱਲ ਆ। ਦੋਨਾਂ ਹੀ ਮੁਲਕਾਂ ਨੂੰ ਬੜੇ ਇਤਫਾਕ ਦੇ ਨਾਲ ਬਹਿਣਾ ਚਾਹੀਦਾ। ਬਾਕੀ ਕਿਤੇ ਵੀ ਕਤਲੋ ਗਾਰਤ ਨਹੀਂ ਠੀਕ, ਉਹਨੂੰ ਜਾਇਜ਼ ਨਹੀਂ ਕੋਈ ਠਹਿਰਾ ਸਕਦਾ। ਇਹੋ ਜਿਹੀਆਂ ਘਟਨਾਵਾਂ ਕਦੀ ਦੁਨੀਆ 'ਚ ਹੋਣੀਆਂ ਹੀ ਨਹੀਂ ਚਾਹੀਦੀਆਂ ਜਿਹਦੇ ਨਾਲ ਨਿਰਦੋਸ਼ ਮਰਨ ਤੇ ਮਾਸੂਮਾਂ ਦਾ ਖੂਨ ਡੁੱਲੇ। ਮੈਂ ਨਾ ਜੀ ਪਰਸੋਂ ਵੀ ਇਹ ਵਿਚਾਰ ਦੇ ਦਿੱਤੇ ਸੀ, ਪਾਣੀ ਤੇ ਵੈਸੇ ਕੁਦਰਤੀ ਨਿਆਮਤ ਆ
ਜੀ। ਜੀ।
ਤੇ ਪੰਜਾਬ ਦਾ ਨਾਂ ਹੀ ਪੰਜਾਬ ਆ, ਪੰਜ ਪਾਣੀਆਂ ਦੀ ਧਰਤੀ।
ਜੀ।
ਹੁਣ ਵੀ ਆਪਾਂ ਦਰਿਆ ਸਤਲੁਜ ਦੇ ਕੰਢੇ ਤੇ ਬੈਠੇ ਆ।
ਜੀ।
ਪਾਣੀਆਂ ਦੇ ਨਾਲ ਸਾਡੇ ਗੁਰੂ ਦਾ ਵੀ ਬੜਾ ਪਿਆਰ ਰਿਹਾ। ਸੱਚੇ ਪਾਤਸ਼ਾਹ ਅਨੰਦਪੁਰ ਸਾਹਿਬ ਰਹੇ, ਉਹ ਵੀ ਸਤਲੁਜ ਦਰਿਆ ਦੇ ਕੰਢੇ ਤੇ ਆ। ਬਿਆਸ ਦਰਿਆ ਦੇ ਕੰਢੇ ਤੇ ਗੁਰੂ ਅਮਰਦਾਸ ਪਾਤਸ਼ਾਹ ਨੇ ਗੋਇੰਦਵਾਲ ਸਾਹਿਬ ਵਸਾਇਆ ਤੇ ਵੇਈ ਨਦੀ ਦੇ ਕੰਢੇ ਤੇ ਗੁਰੂ ਨਾਨਕ ਪਾਤਸ਼ਾਹ ਰਹੇ।
ਜੀ।
ਤੋ ਪੰਜਾਬ ਨਾਲ ਤੇ ਇੱਥੋਂ ਦੇ ਲੋਕਾਂ ਨੂੰ ਮੁਹੱਬਤ ਆ ਪਾਣੀ ਦੇ ਨਾਲ।
ਜੀ ਜੀ।
ਜਿਹੜਾ ਇੰਟਰਨੈਸ਼ਨਲ ਰਿਪੇਰੀਅਨ ਲਾਅ ਵਾ, ਉਹ ਇਹ ਗੱਲ ਕਹਿੰਦਾ ਕਿ ਜਿੱਥੇ ਦਰਿਆ ਵਗਦੇ ਕੁਦਰਤੀ ਤੌਰ ਤੇ ਪਹਿਲਾਂ ਉਹਨਾਂ ਦਾ ਹੀ ਹੱਕ ਆ, ਕਿਉਂਕਿ ਜਦੋਂ ਹੜ੍ਹ ਆਉਂਦੇ ਪਿੱਛੇ ਜੇ ਆਏ ਸੀ ਤੇ ਰੋਪੜ 'ਚ ਕਿੰਨਾ ਪਾਣੀ ਆਇਆ ਜਾਂ ਪੰਜਾਬ 'ਚ ਆਇਆ, ਉਦੋਂ ਪਾਣੀ ਖੁੱਲ੍ਹਾ ਵੀ ਛੱਡ ਦਿੰਦੇ ਆ।
ਜੀ। ਬਿਲਕੁਲ ਜੀ। ਹੂੰ।
ਇਸ ਕਰਕੇ ਸਰਕਾਰਾਂ ਨੂੰ ਧੱਕਾ ਨਹੀਂ ਕਰਨਾ ਚਾਹੀਦਾ।
ਜੀ।
ਪੰਜਾਬ ਦੀ ਜ਼ਮੀਨ ਬੰਜਰ ਨਹੀਂ ਹੋਣੀ ਚਾਹੀਦੀ। ਪੰਜਾਬ ਦੀ ਜ਼ਮੀਨ ਨੇ ਹਰੀ ਕ੍ਰਾਂਤੀ ਪੈਦਾ ਕਰਕੇ ਮੁਲਕ ਦਾ ਢਿੱਡ ਭਰਿਆ
ਜੀ।
ਤੇ ਇੱਥੇ ਜੋ ਕੁਛ ਵੀ ਹੁਣ ਚੱਲ ਰਿਹਾ ਠੀਕ ਨਹੀਂ ਆ।
ਹੂੰ।
ਪੰਜਾਬ ਤੇ ਪਹਿਲਾਂ ਸੋਚਦਾ ਸੀ ਵੀ ਅੱਗੇ ਜ਼ਿਆਦਾ ਜਾ ਰਿਹਾ, ਹੁਣ ਜਿਹੜਾ ਹੈਗਾ ਉਹ ਉਹ ਵੀ ਖੋਹਣ ਨੂੰ ਫਿਰਦੇ ਆ। ਇਵੇਂ ਨਹੀਂ ਕਰਨਾ ਚਾਹੀਦਾ। ਜਿਵੇਂ ਉਹ ਕਹਿ ਰਹੇ ਨੇ ਨਾ ਵੀ ਪੰਜਾਬ ਦੇਸ਼ ਕਹਿੰਦੇ ਆ ਕਿ ਦੇਸ਼ ਦਾ ਪਾਣੀ ਆ, ਇਹ ਫਿਰ ਉੱਧਰ ਦੱਖਣ ਭਾਰਤ ਦੇ ਵਿੱਚ ਕਿਉਂ ਨਹੀਂ ਲਾਗੂ ਕਰਦੇ?
ਜੀ।
ਪਾਣੀ ਤੇ ਜਿੱਥੇ ਵਗਦਾ ਉਹਦਾ ਹੀ ਹੁੰਦਾ।
ਉਹਦੇ ਹੁੰਦਾ।
ਠੀਕ ਆ, ਦੇਸ਼ ਵੀ ਸਾਡਾ, ਪਰ ਜਦੋਂ ਇੱਥੋਂ ਪਾਣੀ ਦੀ ਲੋੜ ਜ਼ਿਆਦਾ ਵਾ, ਇੱਥੋਂ ਆਪਾਂ ਧੱਕੇ ਨਾਲ ਬਾਹਰ ਖੜਾਂਗੇ ਤੇ ਫਿਰ ਇਹ ਖੇਤਰ ਸਾਡਾ ਜਿਹੜਾ ਇਹ ਸੋਕਾ ਪ੍ਰਭਾਵਿਤ ਹੀ ਹੋਣਾ ਤੇ ਇੱਥੇ ਫਸਲਾਂ ਕਿੱਦਾਂ ਹੋਣਗੀਆਂ ਸਾਡੀਆਂ ਤੇ ਪੀੜ੍ਹੀਆਂ ਸਾਡੀਆਂ ਕਿਵੇਂ ਆਪਣੇ ਆਪ ਨੂੰ ਅੱਗੇ ਅਗਾਂਹ ਖੜਨਗੀਆਂ।
ਹਰਿਆਣਾ ਕਹਿੰਦਾ ਭਾਈ ਕਨ੍ਹਈਆ ਜੀ ਵਾਲੀ ਸੋਚ ਰੱਖੋ, ਜਿੱਦਾਂ ਉਹਨਾਂ ਨੇ ਹਰੇਕ ਨੂੰ ਪਾਣੀ ਪਿਲਾਇਆ।
ਉਹ ਤਾਂ ਪਰ ਰੱਖੀ ਹੋਈ ਆ।
ਜੀ।
ਸਿੱਖਾਂ ਤੋਂ ਵੱਧ ਭਾਈ ਕਨ੍ਹਈਆ ਜੀ ਦੀ ਸੋਚ ਕੌਣ ਰੱਖ ਸਕਦਾ? ਭਾਈ ਕਨ੍ਹਈਆ ਤੇ ਪਾਣੀ ਪਿਆਉਂਦੇ ਸੀ ਨਾ, ਤੇ ਪੀਣ ਨੂੰ ਤਾਂ ਅੱਗੇ ਜ਼ਿਆਦਾ ਜਾ ਰਿਹਾ, ਭਾਵੇਂ ਸਾਰਾ ਹਰਿਆਣਾ ਕੀ ਪਰ ਸਾਰਾ ਮੁਲਕ ਪੀ ਲੇ ਤਾਂ ਨਹੀਂ ਮੁੱਕਦਾ।
ਜੀ ਜੀ। ਦਿੱਲੀ। ਜੀ ਜੀ।
ਉਹ ਤੇ ਪੀਣ ਦੀ ਗੱਲ ਆ ਨਾ।
ਜੀ ਜੀ।
ਭਾਈ ਕਨ੍ਹਈਆ ਜੀ ਦੀ ਜੇ ਗੱਲ ਆ ਤੇ ਭਾਈ ਬਚਿੱਤਰ ਸਿੰਘ ਵੀ ਇੱਥੇ ਖੜਾ ਨਾ, ਜਦੋਂ ਕੋਈ ਚੜ੍ਹ ਕੇ ਆਉਂਦਾ ਤੇ ਬਚਿੱਤਰ ਸਿੰਘ ਨੇ ਵਰਸ਼ਾ ਵੀ ਮਾਰਦਾ ਹੈ।
ਜੀ।
ਤੇ ਦੋਵੇਂ ਗੱਲਾਂ ਹੀ ਆ ਇੱਥੇ, ਜਿਹੜਾ ਤੇ ਨਿਮਰਤਾ ਨਾਲ ਆ ਰਿਹਾ ਸੱਚੇ ਪਾਤਸ਼ਾਹ ਦੇ ਘਰੇ, ਹੁਣੇ ਤੁਸੀਂ ਦੇਗ ਲੈ ਕੇ ਆਏ ਹੋ, ਸਾਰੇ ਲੈਂਦੇ ਆ।
ਜੀ।
ਪਰ ਜੇ ਕੋਈ ਕਵੇ ਭਈ ਧੱਕਾ ਕਰਨਾ ਤੇ ਫਿਰ ਗੁਰੂ ਨੇ ਤੇਗ ਦਾ ਸਿਧਾਂਤ ਵੀ ਦਿੱਤਾ।
ਧੱਕੇ ਨਾਲ। ਜੀ।
ਠੀਕ ਆ, ਹਰਿਆਣਾ ਵੀ ਆਪਣਾ ਹੀ ਆ, ਅੱਗੇ ਉਹਨਾਂ ਕੋਲ ਪਾਣੀ ਜਾ ਰਿਹਾ ਤੇ ਜਮਨਾ ਦਾ ਪਾਣੀ ਉਹੀ ਵਰਤਦੇ ਨੇ।
ਜੀ ਜੀ।
ਦੂਜੀ ਗੱਲ, ਮੈਂ ਤੇ ਹੱਕ ਦੀ ਗੱਲ ਕਰੂੰਗਾ, ਸੱਚ ਦੀ ਗੱਲ ਕਰੂੰਗਾ। ਹੱਕ ਸੱਚ ਇਹੋ ਹੀ ਆ ਕਿ ਅੱਜ ਪੰਜਾਬ ਨੂੰ ਜ਼ਿਆਦਾ ਲੋੜ ਆ ਪਾਣੀ, ਉਹਦਾ ਹੱਕ ਖੋਇਆ ਨਹੀਂ ਜਾਣਾ ਚਾਹੀਦਾ।
ਠੀਕ।